ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਮਾਂ, ਜਿਸ ਦਾ ਨਾਮ ਮੇਘਾ ਦੱਸਿਆ ਜਾ ਰਿਹਾ ਹੈ, ਉਮਰ ਲਗਭਗ 38 ਸਾਲ ਦੀ ਦੱਸੀ ਜਾ ਰਹੀ ਹੈ, ਤਾਂ ਇੱਕ ਮਾਂ ਨੇ ਹੀ ਆਪਣੇ 2 ਸਾਲਾਂ ਦੇ ਬੇਟੇ ਨੂੰ ਨਹਿਰ ਦੇ ਵਿੱਚ ਸੁੱਟ ਦਿੰਦੀ ਹੈ, ਤਾਂ ਉਸ ਦੀ ਨਹਿਰ ਦੇ ਵਿੱਚ ਸੁੱਟ ਕੇ ਉਸ ਦੀ ਮੌਤ ਕਰ ਦਿੰਦੀ ਆ। ਤਾਂ ਜਿਹੜੀ ਇਹ ਸਾਰੀ ਘਟਨਾ ਹੁੰਦੀ ਆ, ਨਹਿਰ ਕੋਲ ਇੱਕ ਦੂਜੀ ਔਰਤ ਲੰਘ ਰਹੀ ਆ, ਤਾਂ ਉਹ ਦੇਖਦੀ ਆ ਕਿ ਇੱਕ ਔਰਤ ਆਪਣੇ ਬੱਚੇ ਨੂੰ ਗੋਦੀ ਲੈ ਕੇ ਖੜੀ ਆ, ਪਰ ਅਚਾਨਕ ਹੀ ਉਸ ਔਰਤ ਨੂੰ ਪਤਾ ਨਹੀਂ ਕੀ ਹੋ ਜਾਂਦਾ, ਜਿਸ ਕੋਲ ਬੱਚਾ ਚੱਕਿਆ ਹੁੰਦਾ ਹੈ ਤੇ ਉਹ ਆਪਣੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਦਿੰਦੀ, ਤੇ ਇਹ ਸਾਰੀ ਘਟਨਾ ਦੇਖ ਕੇ ਉਹ ਔਰਤ ਹੈਰਾਨ ਹੋ ਜਾਂਦੀ ਹੈ। ਤਾਂ ਬਾਅਦ ਵਿੱਚ ਇਹ ਸਾਰੀ ਘਟਨਾ ਬਾਰੇ ਉਹ ਪੁਲਿਸ ਕੋਲ ਜਾਂਦੀ ਆ ਤੇ ਘਟਨਾ ਬਾਰੇ ਸਾਰਾ ਕੁਝ ਦੱਸਦੀ ਆ। ਤਾਂ ਬਾਅਦ ਵਿੱਚ ਮੇਘਾ ਨੂੰ ਜਿਹੜੀ ਪੁਲਿਸ ਹਿਰਾਸਤ ਦੇ ਵਿੱਚ ਲੈ ਲੈਂਦੀ ਆ। ਤੇ ਇਹ ਜਿਹੜੀ ਘਟਨਾ ਹਰਿਆਣਾ ਦੇ ਫਰੀਦਾਬਾਦ ਤੋਂ ਆ ਰਹੀ ਆ। ਤੇ ਦੂਜੇ ਪਾਸੇ ਜਿਹੜੀ ਮੇਘਾ ਦੇ ਪਰਿਵਾਰਕ ਮੈਂਬਰ ਆ, ਉਹ ਵੀ ਬਹੁਤ ਤੰਗ ਪਰੇਸ਼ਾਨ ਸੀ, ਕਿਉਂਕਿ ਜਿਹੜੀ ਮੇਘਾ ਕੁਛ ਟਾਈਮ ਪਹਿਲਾਂ ਉਹ ਮਿਲ ਨਹੀਂ ਰਹੀ ਸੀ ਤੇ ਨਾ ਹੀ ਉਹ ਜਿਹੜਾ 2 ਸਾਲਾਂ ਦਾ ਉਹਦਾ ਬੱਚਾ ਸੀ ਉਹ ਘਰ ਵਿੱਚ ਉੱਥੇ ਮਿਲ ਰਿਹਾ ਸੀ। ਤੇ ਬਾਅਦ ਵਿੱਚ ਜਿਹੜੇ ਪਰਿਵਾਰਕ ਮੈਂਬਰ ਆ, ਉਹ ਮੇਘਾ ਦੇ ਉਹ 2 ਸਾਲਾਂ ਦੇ ਬੱਚੇ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੇ ਆ। ਪਰ ਦੂਜੇ ਪਾਸੇ ਜਦੋਂ ਪੁਲਿਸ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਤਾਂ ਪੁਲਿਸ ਉਸ ਮੇਘਾ ਨੂੰ ਬਰਾਮਦ ਕਰਦੀ ਆ ਤੇ ਹਿਰਾਸਤ ਦੇ ਵਿੱਚ ਲੈ ਲੈਂਦੀ ਆ। ਤੇ ਬਾਅਦ ਵਿੱਚ ਇਸ ਘਟਨਾ ਦੇ ਬਾਰੇ ਪੁਲਿਸ ਪੁੱਛਗਿੱਛ ਕਰਦੀ ਆ, ਤਾਂ ਬਾਅਦ ਵਿੱਚ ਮੇਘਾ ਦੇ ਇਹ ਬਿਆਨ ਆਇਆ ਕਿ ਮੈਂ ਇੱਕ ਤੰਤਰਿਕ ਕੋਲ ਗਈ ਸੀ ਕਿ ਉਸਨੇ ਮੈਨੂੰ ਕਿਹਾ ਕਿ ਜਿਹੜਾ ਤੇਰਾ ਬੱਚਾ ਹੈ ਇਹ ਇੱਕ ਜਿੰਨ ਆ। ਤਾਂ ਬਾਅਦ ਵਿੱਚ ਮੇਘਾ ਨੇ ਕਿਹਾ ਕਿ ਮੈਂ ਹੈਰਾਨ ਹੋ ਗਈ ਸੀ ਕਿ ਜੇਕਰ ਮੇਰਾ ਬੱਚਾ ਜਿੰਨ ਆ, ਇਹ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ, ਤਾਂ ਇਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਇੱਕ ਆਗਰਾ ਦੀ ਨਹਿਰ ਆ ਜਿਹੜੀ ਉੱਥੇ ਗਈ ਤੇ ਉੱਥੇ ਜਾ ਕੇ ਮੈਂ ਆਪਣੇ ਬੇਟੇ ਨੂੰ ਜਿਹੜਾ ਨਹਿਰ ਦੇ ਵਿੱਚ ਸੁੱਟ ਦਿੱਤਾ। ਤੇ ਇਹ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਹੁਣ ਪੁਲਿਸ ਦੁਆਰਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਉਹ ਬੱਚਾ ਜਿਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ, ਤੇ ਹੁਣ ਜਿਹੜੇ ਗੋਤਾਖੋਰ ਆ ਉਹਨਾਂ ਦੀ ਮਦਦ ਦੁਆਰਾ ਜਿਹੜੀ ਬੱਚੇ ਦੀ ਲਾਸ਼ ਜਿਹੜੀ ਆ ਭਾਲ ਰਹੇ ਆ, ਪਰ ਹਲੇ ਤੱਕ ਉਸ ਬੱਚੇ ਦੀ ਕੋਈ ਵੀ ਨਿਸ਼ਾਨੀ, ਕੋਈ ਵੀ ਉਹਦੀ ਲਾਸ਼ ਹਲੇ ਤੱਕ ਨਹੀਂ ਮਿਲੀ। ਤੇ ਬਹੁਤ ਹੀ ਮੰਦਭਾਗੀ ਖਬਰ ਆ ਕਿ ਇੱਕ ਮਾਂ ਨੇ ਹੀ ਆਪਣੇ 2 ਸਾਲਾਂ ਦੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਹੋ ਜਿਹੀਆਂ ਵੀ ਕੁਝ ਮਾਵਾਂ ਨੇ ਜਿਹੜੀਆਂ ਆਪਣੇ ਬੱਚੇ ਨੂੰ ਆਪ ਹੀ ਨੁਕਸਾਨ ਪਹੁੰਚਾਉਂਦੀਆਂ ਨੇ। ਤੇ ਤੁਸੀਂ ਇਹ ਵੀ ਸੋਚਦੇ ਹੋ ਕੁਝ ਕੁ ਮਾਵਾਂ ਇਦਾਂ ਦੀਆਂ ਵੀ ਹੁੰਦੀਆਂ ਕਿ ਜਿਹੜੀਆਂ ਆਪਣੇ ਬੱਚੇ ਦੇ ਇੱਕ ਕੰਡਾ ਵੱਜਿਆ ਵੀ ਨਹੀਂ ਜਰਦੀਆਂ, ਉਹ ਤੰਗ ਤੰਗ ਪਰੇਸ਼ਾਨ ਹੋ ਜਾਂਦੀ ਨੇ ਕਿ ਜਦੋਂ ਬੱਚਾ ਮਾੜਾ ਜਿਹਾ ਵੀ ਰੋਣ ਵੀ ਲੱਗ ਜਾਂਦਾ ਤੇ ਮਾਵਾਂ ਦੇ ਹੱਥੋਂ ਪੈਰੋਂ ਹਰ ਸਮਾਨ ਜਿਹੜਾ ਛੁੱਟਣਾ ਸ਼ੁਰੂ ਹੋ ਜਾਂਦਾ ਏ, ਉਹ ਪਰੇਸ਼ਾਨ ਹੋ ਜਾਂਦੇ। ਪਰ ਇੱਥੇ ਤਾਂ ਇਸ ਦੇ ਉਲਟ ਹੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਮਾਂ ਨੇ ਹੀ ਆਪਣੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਹੈ। ਕੁਝ ਮਾਵਾਂ ਇੱਦਾਂ ਵੀ ਹੁੰਦੀਆਂ ਕਿ ਆਪਣੇ ਬੱਚਿਆਂ ਦੇ ਲਈ ਬਹੁਤ ਪਾਪੜ ਵੇਲਦੀਆਂ ਨੇ। ਕਈ ਬੱਚਿਆਂ ਨੂੰ ਕੋਈ ਨਿਗਾਹ ਕੰਮ ਨਹੀਂ ਕਰਦੀ ਹੁੰਦੀ, ਉਹ ਆਪਣੇ ਜਿਹੜੀਆਂ ਅੱਖਾਂ ਦਾਨ ਕਰਦੀ ਨੇ। ਹੋਰ ਵੀ ਕਈ ਜਿਹੜੇ ਆਪਣੇ ਸਰੀਰ ਦੇ ਅੰਗ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਦੇ ਲਈ ਦਾਨ ਕਰ ਦਿੰਦੀਆਂ ਨੇ। ਪਰ ਇਹ ਬਹੁਤ ਹੀ ਮੰਦਭਾਗੀ ਖਬਰ ਆ। ਪਰ ਦੂਜੇ ਪਾਸੇ ਇਹ ਵੀ ਆ ਕਿ ਜਿਹੜੇ ਅੱਜ ਕੱਲ੍ਹ ਦੇ ਲੋਕ ਆ, ਕਿਸੇ ਨੂੰ ਵੀ ਤਾਂਤਰਿਕ ਦੇ ਉੱਪਰ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੇਕਰ ਆਪਾਂ ਤਾਂਤਰਿਕ ਜਾਦੂ ਟੂਣਿਆਂ ਉੱਪਰ ਵਿਸ਼ਵਾਸ ਕਰਦੇ ਆ, ਉਸ ਦੇ ਨਾਲ ਆਪਣੇ ਜਿਹੜੇ ਪੈਸੇ ਹੁੰਦੇ ਆ ਉਹ ਖਰਾਬ ਹੁੰਦੇ ਆ ਤੇ ਦੂਜੇ ਪਾਸੇ ਉਹਨਾਂ ਦੇ ਜਦੋਂ ਆਪਾਂ ਚੱਕਰਾਂ 'ਚ ਪੈ ਜਾਂਦੇ ਹਾਂ, ਤਾਂਤਰਿਕ ਦੇ ਵਾਲੀਆਂ ਚੀਜ਼ਾਂ ਦੇ ਚੱਕਰਾਂ 'ਚ ਪੈ ਜਾਂਦੇ ਆ, ਤਾਂ ਉਸ ਦੇ ਨਾਲ ਆਪਣੇ ਹੀ ਪਰਿਵਾਰਕ ਮੈਂਬਰਾਂ ਦਾ ਨੁਕਸਾਨ ਹੁੰਦਾ ਏ। ਤਾਂ ਆਪਾਂ ਆਪਣੇ ਪਰਿਵਾਰਕ ਮੈਂਬਰ ਜਿਹੜੇ ਆ, ਆਪਣਾ ਘਰ-ਬਾਰ ਇਹਨਾਂ ਦੇ ਪਿੱਛੇ ਲੱਗ ਕੇ ਜਿਹੜਾ ਉਜਾੜ ਵੀ ਲੈਂਦੇ ਆ। ਤਾਂ ਤੁਸੀਂ ਹੁਣ ਸੁਣ ਹੀ ਸਕਦੇ ਹੋ, ਦੇਖ ਵੀ ਸਕਦੇ ਹੋ ਕਿ ਜਿਹੜੀ ਇੱਕ ਮਾਂ ਨੇ ਹੀ ਆਪਣੇ ਬੱਚੇ ਨੂੰ ਨਹਿਰ ਵਿੱਚ ਸੁੱਟਦੀ ਆ। ਇੱਕ ਤਾਂਤਰਿਕ ਹਲੇ ਉਹਨੇ ਇਹੀ ਕਹਿੰਦਾ ਕਿ ਤੇਰਾ ਜਿਹੜਾ ਬੱਚਾ ਜਣਨਾ ਵੀ ਇਹ ਤੁਹਾਡੇ ਲਈ ਖਤਰਨਾਕ ਹੋ ਸਕਦਾ। ਤਾਂ ਬਸ ਹਾਲੇ ਜਿਹੜੀ ਮੁੰਡੇ ਦੀ ਮਾਂ ਸੀ, ਉਸਨੇ ਇਹੀ ਗੱਲ ਸੁਣੀ ਸੀ ਤੇ ਉਹਨੇ ਜਾ ਕੇ ਜਿਹੜੀ ਆਪਣੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਦਿੰਦੀ ਆ। ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਤੇ ਆਪਾਂ ਨੂੰ ਕਦੇ ਵੀ ਕਿਸੇ ਦੇ ਉੱਪਰ ਅੰਧ ਵਿਸ਼ਵਾਸਾਂ ਦੇ ਉੱਪਰ ਕਦੇ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੇਕਰ ਆਪਾਂ ਉਹਨਾਂ ਦੇ ਉੱਪਰ ਵਿਸ਼ਵਾਸ ਕਰਾਂਗੇ, ਉਹਦੇ ਨਾਲ ਆਪਾਂ ਆਪਣਾ ਤੇ ਆਪਣੇ ਪਰਿਵਾਰਕ ਮੈਂਬਰਾਂ ਦਾ ਨੁਕਸਾਨ ਜਿਹੜਾ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।